ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਵੀਰੇ ਆਪਣਾ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ, ਸਲਾਪੁਰਾ ਪਿੰਡ ਪੈ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ।
90 239 ਜੀ 76052।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਹੈ? ਦੂਜਾ ਸੂਆ।
ਹਾਂ।
ਕਦੋਂ ਸੂਈ ਹੈ ਇਹ?
ਇਹ ਵੀਰੇ ਸੂਈ ਸੂਈ 6 ਵਜੇ।
6 ਵਜੇ।
ਹਾਂ, ਇਹ ਆ ਜੇਰ ਲੀਦ ਹੋਈ ਹੈਗੀ।
ਜੇਰਾ ਪਈ ਹੈ ਬੱਚਾ।
ਹਾਂ, ਵੀਡੀਓ ਬੂਡੀਓ ਆਪਣੇ ਕੋਲ ਬਣੀ ਪਈ ਨੇ। ਦੁੱਧ ਦਿੱਤਾ ਮਾਲਕਾਂ ਨੇ ਦੱਸਣ ਮੁਤਾਬਕ ਪਹਿਲੇ ਸੂਏ ਨਾ 21-22 ਕਿਲੋ। ਤੇ ਵੀ ਐਤਕੀ ਮਾਲਕ ਦਾ 25 ਕਿਲੋ ਕਹਿੰਦੇ, ਆਪਾਂ 21-22 ਦੀ ਗਾਰੰਟੀ ਵਾਲਾ ਕੰਮ ਹੀ ਆ ਬਾਈ ਯਾਰ, ਇੱਥੋਂ ਲਈ ਹੈ ਲੋਕਲੀ, ਜਿਹੜਾ ਮਰਜੀ ਮੰਨ ਲੈ।
ਓਕੇ। ਓਕੇ ਬਾਈ।
ਵੱਛੀ ਦਿੱਤੀ ਨੇ ਐਰ ਸ਼ਹਿਰ ਦੀ ਪੂਰੀ ਟੌਪ ਦੀ।
ਬੱਚਾ ਬਾਈ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈ ਨਾ ਬਾਈ।
ਹਾਂ, ਬਾਹਲੀ ਡਬਲ ਵੱਛੀ ਆ ਬਾਈ ਬਰੀਡ।
ਬਹੁਤ ਚੰਗਾ ਬੱਚਾ ਦਿੱਤਾ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਹੈਗਾ।
ਹਾਂ, ਫੇਸ ਉਹ ਦੇ ਡਾਕਟਰ ਇੱਕ ਨੰਬਰ ਆ ਬਾਈ ਯਾਰ ਜਮਾ।
ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ, ਬਰੀਡ ਫੁੱਲ ਆ।
ਨਿੱਕਾ ਨਿੱਕਾ ਕੰਨ ਆ, ਰੰਗ ਪ੍ਰਿੰਟ ਬਹੁਤ ਚੰਗਾ ਵੱਛੀ ਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਦੋ ਨਗ ਮਿਲਣੇ ਆ ਕਿ ਨਹੀਂ?
ਹਾਂ, ਬਾਹਲੀ ਵਜਨਦਾਰ ਤੇ ਲੇਵੇ ਵਾਲੀ ਵਹਿੜ ਆ ਵੀਰੇ ਯਾਰ, ਠੰਡੀ ਸੀਲ ਬਹੁਤ ਆ।
ਲੇਵਾ ਲੂਵਾ ਬੜਾ ਚੰਗਾ ਹਨਾ। ਹੂੰ ਹੂੰ
ਇਹਦਾ 4 4.5 ਕਿਲੋ ਵਾਂਗੂ ਵੱਛੀ ਜਿਹੜਾ ਬੋਲਾ ਕੱਢਿਆ ਵਾ।
ਓਕੇ।
ਚਵਾਈ ਚੂਈ ਦੀ ਮੋਟੀ ਆ, ਥਣ ਤੁਹਾਨੂੰ ਬਹੁਤ ਚੰਗਾ ਹੈਗਾ। ਇਧਰੋਂ ਸਾਈਡਾਂ ਤੋਂ ਵੀ ਉਨਾ ਹੀ ਲੇਵਾ, ਮੂਹਰ ਨੂੰ ਫਿਰਦਾ ਤੇ ਮਗਰ ਨੂੰ।
ਬਈ ਪੰਡ ਵਾਲਾ ਲੇਵਾ ਹਨਾ, ਦੁੱਧ ਵਾਲਾ ਪੀਸ ਆ ਬਾਈ, ਲੇਵਾ ਦਾ।
ਲੈ ਦੁੱਧ ਵੀ ਬਈ 5 ਰੁਪਏ ਆਉਂਦੀ ਇਹਦੀ।
ਲੈ ਕਿਆ ਬਾਤ, ਥਣ ਥੁਣ ਬਹੁਤ ਚੰਗਾ ਹਨਾ।
ਹਾਂ ਹਾਂ, ਵਜਨ ਵੁਜਨ ਠੰਡੀ ਠੰਡੀ ਇੱਕ ਨੰਬਰ ਹੋਊ ਬਈ ਯਾਰ, ਠੀਕ ਉਹ ਨੀ ਗੱਲ ਉਹ।
ਆ ਬਾਈ, ਫੁੱਲ ਬਰੀਡ, ਕੱਦ ਚੰਗਾ, ਪਲੀ ਵੀ ਚੰਗੀ ਆ, ਬੱਚਾ ਮਗਰ ਵੱਛੀ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਸਾਰੀਆਂ ਗੱਲਾਂ ਓਕੇ ਆ ਬਾਈ, ਖੋਲ ਦੇ ਤੋਰ ਕੇ ਦਿਖਾ ਦੇ।
ਠੰਡੀ ਸੀਲ ਬਥੇਰੀ ਆ, ਕੋਈ ਮਰਜੀ ਬਾਈ ਕੋਈ ਚੱਲੇ, ਉਹ ਨਹੀਂ ਕੰਮ ਹੋਊਗਾ।
ਠੀਕ ਆ ਬਾਈ। ਬਾਕੀ ਤੋਰਾ ਚੈੱਕ ਕਰ ਲੈ ਲੈ, ਪਲੀ ਵੀ ਚੰਗੀ ਆ ਨਾ।
ਬਹੁਤ ਪਲੀ ਵੀ ਵਹਿੜ ਆ ਬਾਈ ਯਾਰ,
ਪੂਰੀ ਜਾਨ ਵਾਲੀ ਵੈੜ ਆ।
ਦੁੱਧ ਦੇਣਾ ਦੁੱਧ ਵਾਲੀ ਚੀਜ਼ ਆ ਯਾਰ ਬਾਈ। ਬਾਕੀ ਮੱਝਾਂ ਵਰਗਾ ਦੁੱਧ ਦੇਊ, ਇਹ ਨਹੀਂ ਗੱਲ।
ਠੀਕ ਆ ਬਾਈ।
ਰੰਗ ਦੀ ਚੌਂਕ ਚੌਂਕ ਬਹੁਤ ਆ ਬਾਈ।
ਓਕੇ ਬਾਈ,
ਥਣ ਤੋਂ ਡਾਕਟਰ ਪੂਰਾ ਇੱਕ ਨੰਬਰ ਹੈਗਾ, ਉਹ ਨਹੀਂ ਗੱਲ।
ਸਹੀ ਗੱਲ ਆ ਬਾਈ। ਕੀ ਮੁੱਲ ਆ ਵੀਰੇ ਸਾਗਰ ਜਾਇਜ਼?
ਇਹ ਯਾਰ ਬਈ ਮੁੱਲ ਕਰਾਉਣਾ ਇਹ ਜਿਹਾ ਬੜਾ 80 85 ਜਿੰਨਾ ਵਾਲਾ ਮਰਜ਼ੀ ਹੋਏ, ਜਿਹੜਾ 67,000 ਰੁਪਏ ਬਈ ਲੈਣਾ ਆਪਾਂ ਉਹ ਛੋੜ ਹੋਊਗੀ ਪਹਿਲੀ ਗੱਲ।
ਓਕੇ।
ਬਾਕੀ ਬਈ ਇੱਕ ਵੀਡੀਓ ਦੇਖ ਲੈ ਲਾ ਫੁੱਲ ਚਲਾ ਕੇ ਆਪਦੀ ਸਾਈ ਆ 5000 ਰੁਪਏ ਪਵਾਵਾਂਗੇ। ਇੱਥੇ ਆ ਕੇ ਬਾਅਦ ਚ ਕਹਿੰਦਾ ਵੀ 1000 ਪਾ ਦਾਂ ਜਾਂ ਅਸੀਂ ਤੁਰ ਪੈਂਦੇ ਆ, ਉਹ ਕੰਮ ਨਹੀਂ ਬਈ ਯਾਰ ਹਨਾ।
ਠੀਕ ਆ ਬਾਈ।
ਕੀ ਫਾਇਦਾ ਬਾਅਦ ਚ ਆਪਾਂ ਅਗਲੇ ਲਾਰ ਲਾ ਕੇ ਸੱਦ ਲਈਏ, ਕੀ ਫਾਇਦਾ ਉਹ ਜਿਹੇ ਕੰਮ ਦਾ।
ਠੀਕ ਆ।
ਜਿਹਨੂੰ ਜਚੂ ਆਪਾਂ ਬਸ 67,000 ਹੀ ਦੇਣੀ ਆ, ਘਾਟਾ ਵਾਧਾ ਹੀ ਹੋਣਾ ਇਹਦੇ ਚੋਂ। ਕੋਈ ਮੇਰਾ ਵੀਰ ਭਾਈ ਫੋਨ ਲਾਵੇ ਹਨਾ, ਮੁੱਲ ਕਰਾਉਣ ਨੂੰ ਜੀ 80 85 ਜਿੰਨਾ ਮਰਜ਼ੀ ਗਾਈ, ਇਹੋ ਜਿਹੀ ਵਹਿੜ ਆ ਬਈ ਥਣ ਲੇਵੇ ਵਾਲੀ।
ਓਕੇ ਬਾਈ। ਠੀਕ ਆ ਬਾਈ। 67,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰਾ ਲਓ। ਬੱਚਾ ਮਗਰ ਵੱਛੀ ਆ ਬਾਈ, ਤੇ ਧਾਰਾਂ ਬਾਈ ਇਹਦੀਆਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਠੰਡੀ ਬਹੁਤ ਆ ਹਨਾ।
ਹਾਂ ਹਾਂ ਬਈ
ਲੈ ਬਾਈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਇੱਕ ਨੰਬਰ ਆ ਡਾਕਟਰ ਥੱਲੇ ਤੋਂ ਲੈ।
ਕਿਆ ਬਾਤ।
ਬੜਾ ਚੰਗਾ ਚੋਣ ਆ ਹਨਾ।
ਚਵਾਈ ਦਾ ਡਾਕਟਰ ਇੱਕ ਨੰਬਰ ਵਾਲਾ।
ਜਮਾ ਬੌਲਾ ਹੀ ਆ ਹਜੇ ਤਾਂ ਬਈ। ਕਿਆ ਬਾਤ ਆ, ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਫੁੱਲ ਬਰੀਡ ਆ, ਕੱਦ ਚੰਗਾ, ਬੱਚਾ ਮਗਰ ਵੱਛੀ, ਜੇਰ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ ਕਿ ਨਹੀਂ ਬਾਈ?
ਥਾਂ ਥਾਂ ਡਾਕਟਰ ਇੱਕ ਨੰਬਰ, ਉਹ ਨਹੀਂ ਗੱਲ।
ਮੁੱਲ ਜਾਇਜ਼ ਆ ਬਾਈ।
ਲੈ ਥਾਣ ਥਾਂ ਇਧਰੋਂ ਭਾਵੇਂ ਦਿਖਾ ਦੇਣਾ, ਇੱਕੋ ਹੀ ਆ, ਮੋਟਾ ਮੋਟਾ ਥਾਣ ਲੈ।
ਜਮਾਂ ਜਾਇਜ਼ ਮੁੱਲ। ਲੈ। ਕਿਆ ਬਾਤ ਆ।
ਬਹੁਤ ਚੰਗੀ ਵਹਿੜ ਆ ਬਈ ਯਾਰ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਮੁੱਲ ਜਮਾ ਜਾਇਜ਼ ਖਿੱਚ ਕੇ।
ਬਾਈ ਜਮਾ ਜਾਇਜ਼ ਭਾਅ ਆ, ਥਣ ਲੇਵੇ ਵਾਲੀ ਵਹਿੜ ਆ ਗਈ ਯਾਰ, ਉਹ ਨਹੀਂ ਗੱਲ, ਥੱਬੇ ਵਾਲੇ ਵਾ, ਮਗਰ ਵੀ ਵੱਛੀ ਆ ਬਹੁਤ ਕੁਆਲਿਟੀ ਦੀ।
ਸਹੀ ਹੈ ਬਾਈ, ਸਹੀ ਹੈ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਬਾਈ ਇਹ ਦੂਜਾ ਸੂਆ ਗਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਿਆ ਅੱਜ ਪੰਜਵਾਂ ਦਿਨ, ਬੱਚੇ ਨਾਲ ਨਾੜੂਆ ਨੂੜਾ ਨਾਲ ਹੀ ਆ। ਇਹ ਜਰਸੀ ਕ੍ਰਾਸ ਜੀ ਵਹਿੜ ਆ ਕੱਦ ਵਾਲੀ।
ਬੱਚਾ ਕੀ?
ਇਹਦੇ ਕੋਲ 14 ਕਿਲੋ ਦੁੱਧ ਤਿਆਰ ਆ, 13 ਮੰਨ ਕੇ ਜਿਹੜਾ ਮਰਜ਼ੀ ਵੀਰ ਭਾਈ ਲੈ ਲੇ ਹਨਾ।
ਓਕੇ।
ਥਾਣ ਲੇਵੇ ਦੀ ਇੱਕ ਨੰਬਰ, ਠੰਡੀ ਸੀਲ ਆ ਬਾਈ। ਥਾਣ ਲੇਵਾ ਦੇਖ ਲੈ ਬਾਈ ਕਿਹੇ ਜਿਹਾ ਲੱਗੇ।
ਫੀਟਿੰਗ ਬੜੀ ਤਕੜੀ ਹੈ ਨਾ ਲੇਵੇ, ਫਾੜੀ ਵਾਲਾ ਅਡਰ ਹੈ ਨਾ।
ਬਹੁਤ ਜ਼ਿਆਦੇ ਬਾਈ ਯਾਰ। ਹਾਂ,
ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬਹੁਤ ਕੁਆਲਿਟੀ ਦਾ ਥਣ ਥੁਣ ਲੱਗਿਆ ਬਾਈ ਯਾਰ।
ਬੱਚਾ ਬੱਚਾ ਦਿੱਤਾ।
ਬੱਚਾ ਮਗਰ ਤਾਂ ਬਾਈ।
ਠੀਕ ਆ ਬਾਈ,
ਠੰਡੀ ਸੀਲ ਆ ਪੂਰੀ, ਚੋਣ ਨੂੰ ਕੋਈ ਮਰਜ਼ੀ ਨਿਆਣਾ ਪਾ ਕੇ ਚਲੋ, ਬਿਨਾਂ ਨਿਆਣੇ ਤੇ ਚੋਲੀ।
ਠੀਕ ਆ ਬਾਈ।
ਇੱਕ ਨੰਬਰ ਹੋ ਚਵਾਈ ਚੂਈ ਦੀ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ, ਨਿਆਣਾ ਪਾਉਣਾ ਪਾਇਓ, ਨਹੀਂ ਪਾਉਣਾ ਨਾ ਪਾਇਓ। ਬਰੀਡ ਫੁੱਲ ਆ, ਚਮਕ ਚੰਗੀ ਆ, ਕੱਦ ਫੁੱਲ ਆ, ਉੱਤੋਂ ਪੱਧਰ ਕੋਈ ਵੱਡੇ ਢਾਂਚੇ ਦੀ ਆ।
ਪੂਰੀ ਵੱਡੀ ਵਹਿੜ ਆ ਬਾਈ ਯਾਰ। ਇੱਕ ਨੰਬਰ ਆ ਥੱਲੇ ਦਾ ਯਾਰ।
ਸਹੀ ਆ ਬਾਈ।
ਜੇਰ ਜੂਰ ਸਾਰੇ ਕਾਸੇ ਦੀ ਕੰਪਲੀਟ ਹੋਊਗੀ।
ਠੀਕ ਹੈ ਵੀਰੇ।
ਥਣਾ ਥਣਾ ਦਾ ਫੁੱਲ ਚੰਗਾ ਵਹਿੜਾਂਗਾ। ਆ ਜਾ।
ਕੀ ਮੁੱਲ ਜਾਇਜ਼?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ ਅਗਲਾ, 47,000 ਰੁਪਏ ਲਵਾਂਗੇ ਡਾਕਟਰ।
45 47,000।
47,000 ਰੁਪਏ ਬਾਈ ਬਸ।
ਠੀਕ ਹੈ ਬਾਈ, 47,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ। ਬੈੜ ਚੰਗੀ ਆ, ਖੈਰ ਫੈਂਟ ਚੰਗੀ ਆ, ਗਰਮੀ ਘੱਟ ਮੰਨੂਗੀ ਬਾਈ, ਤੇ ਸੂਈ ਸਵਾਈ ਆ ਬਾਈ, ਥਣ ਬੜਾ ਕਮਾਲ ਦਾ।
ਥਾਣ ਥੁਣ ਦਾ ਰੋਗ ਰੋਗ ਦਾ ਲੱਗਿਆ ਡਾਕਟਰ, ਦੁੱਧ 17 ਕਿਲੋ ਦੇ ਦੂ ਬੈੜ।
ਬਾਕੀ ਧਾਰਾਂ ਬਾਈ ਕਹਿੰਦਾ ਆਪਾਂ ਨੂੰ ਮਾਰ ਕੇ।
ਧਾਰਾਂ ਤਾਂ ਦੇਖ ਤੂੰ ਗੰਨੇ ਕੋ ਮੱਝਾਂ ਵਰਗਾ ਦੁੱਧ ਆ ਚਿੱਟਾ ਚਿੱਟਾ।
ਠੀਕ ਆ ਬਾਈ।
ਇੱਕ ਨੰਬਰ ਆ ਚੱਲਣੇ ਤਾਂ ਬਾਈ ਚੋਣ ਚਾਣ ਦੀ ਤਾਂ।
ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬੱਚਾ ਚੱਕ ਕੇ।
ਮਾਨਾ ਜੇ ਮਰਜੀ ਬਾਈ, ਹਾਲ ਐਂ ਹੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਠੀਕ।
ਭਾਵੇਂ ਨਿਆਣਾ ਵੀ ਨਾ ਪਾਈ, ਕੋਈ ਕੁਛ ਨਹੀਂ ਕਹਿੰਦੀ ਇਹ।
ਠੀਕ ਆ ਬਾਈ। ਠੰਡੀ ਬਹੁਤ ਹੈ ਨਾ।
ਹਾਂ ਹਾਂ, ਜਿੱਥੇ ਖੜ ਗਈ ਉੱਥੇ ਹੀ ਖੜੇ ਰਹਿਣੇ ਨੇ ਬਈ। ਲੈ
ਠੀਕ ਹੈ,
ਚੱਲੀ ਜਾਂਦੇ ਤੇ ਬੰਦ ਕਰਤੀ ਡਾਕਟਰ।
ਠੰਡੀ ਦਾ ਫੁੱਲ ਆ ਕਿ ਨਹੀਂ?
ਬਾਹਲੀ ਆਏ ਡਾਕਟਰ ਲੈ। ਥਾਣ ਦਿਖਾ ਦੇ ਕਿਹੇ ਜਿਹਾ ਡਾਕਟਰ ਲੱਗਿਆ ਫਾੜਮ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ।
ਚਵਾਈ ਬਾਹਲੀ ਨਹੀਂ ਆਇਆ ਚੰਗੇ ਡਾਕਟਰ।
ਓਕੇ ਲੈ ਮੋਟਾ ਮੋਟਾ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਬਾਹਲੀ ਠੰਡੀ ਆ ਨਾ।
ਨਾ ਪਾ ਨਾ ਪਾ ਇੱਕ ਬਰਾਬਰ ਹੀ ਡਾਕਟਰ ਨੂੰ ਤਾਂ।
ਇੱਕ ਨੰਬਰ ਚਵਾਈ ਆ, ਪੂਰੀ ਨਿਬੜ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਆ ਕਿ ਨਹੀਂ?
ਥੱਲੇ ਡਾਕਟਰ ਗਾਰੰਟੀ ਵਾਲਾ ਕੰਮ ਹੀ ਆ।
ਠੰਡੀ ਸੀਲ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇਧਰੋਂ ਵੀ ਦਿਖਾ ਡਾਕਟਰ, ਥਣ ਤੁਹਾਨੂੰ ਇੱਕ ਨੰਬਰ, ਉਹ ਨਹੀਂ ਗੱਲ ਹੋਊ।
ਸਹੀ ਗੱਲ ਆ ਬਾਈ, ਕੀ ਬਾਤ ਹੈ, ਇੱਕ ਨੰਬਰ ਥਾਂ।
ਲੈ ਲਓ, ਬਹੁਤ ਫਿਟਿੰਗ ਵਾਲਾ ਲੱਗਿਆ ਵਾ ਇਹਨੂੰ।
ਬਾਕੀ ਮੁੱਲ ਵੀਰੇ ਜਾਇਜ਼ ਆ।
ਜਮਾ ਮੁਫਤ ਵਾਲਾ ਭਾਅ ਬਈ ਉਹਨਾਂ ਤਾਈ ਦਾ।
ਸਹੀ ਗੱਲ ਆ ਬਾਈ। ਅੱਗੇ ਆ ਗਈ ਵੀਰੇ 3 ਨੰਬਰ।
ਇਹ ਬਈ ਰਾਤ ਸੂਈ 2 ਵਜੇ ਬੈੜ।
ਠੀਕ ਆ।
ਇਹਦਾ ਚਲ ਆਪਾਂ ਵੀਡੀਓ ਹੁਣ ਉਹ ਸੂਈ ਬੈੜ ਤਾਂ ਪਾਤੀ, ਇਹਦਾ ਕੋਈ ਬਾਈ ਤਾਂ ਨਹੀਂ ਪਾਉਣ ਦੀ, ਇਹਦੀ ਨਾ ਵੱਛੀ ਮਰ ਗਈ ਸੀਗੀ।
ਠੀਕ ਆ।
ਜੇਰ ਦੀ ਸੂਈ ਵੀ ਆਪੇ ਸਾਰਾ ਕੁਝ ਸੀ। 2 ਵਜੇ ਸੂਈ, ਰਾਤ ਨੂੰ ਕਿਸੇ ਪਸ਼ੂ ਨੇ ਪਤਾ ਨਹੀਂ ਪੈਰ ਦਾ ਕੀ ਹੋਇਆ ਮੂਹਰੇ ਤੇ ਵੱਛੀ ਮਰ ਗਈ। ਪਹਿਲਾਂ ਪੂਰੀ ਵਧੀਆ ਸੀ। ਇਹ ਬੋਲੇ ਦੇ ਸਾਫ਼ ਕਰੀ ਇਹਦਾ 5 ਕਿਲੋ ਬੋਲਾ ਕੱਢਿਆ, ਠੰਡੀ ਸੀ ਲੱਭਾ ਬੋਇਆ ਬਹੁਤ ਇਹਦੇ ਚ।
ਓਕੇ ਬਾਈ।
ਜਰਸੀ ਕ੍ਰਾਸ ਬੈੜ ਆ ਬਈ, ਦੁੱਧ ਇਹਨੇ ਦਿੱਤਾ 17 18 ਕਿਲੋ ਪਲੂਨ ਦਾ।
ਠੀਕ ਹੈ ਬਾਈ।
18 ਕਿਲੋ ਦੁੱਧ ਤਾਂ ਕੋਈ ਮਰਜ਼ੀ ਮੰਨ ਲੈ ਦੁੱਧ।
ਬਾਹਲੀ ਠੰਡੀ ਆ ਨਾ?
ਹਾਂ ਹਾਂ ਡਾਕਟਰ, ਠੰਡੀ ਠੰਡੀ ਤੇ ਇੱਕ ਨੰਬਰ ਵਾਲਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ
ਕੋਈ ਨਹੀਂ ਕਹਿੰਦੀ, ਐਂ ਹੀ ਬਹਿ ਜਾ ਭਾਵੇਂ। ਥਣਾਂ ਥੁਣਾ ਦੇ ਇੱਕ ਨੰਬਰ ਵਾਲਾ, ਨੇੜੇ ਦਿਖਾ ਦੇ ਥਣ ਤੁਹਾਨੂੰ ਬਹੁਤ ਚੰਗਾ ਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਚੁਈ ਕਿਵੇਂ ਆ ਵੀਰੇ?
ਬਾਈ ਇੱਕ ਨੰਬਰ ਆ, ਸਾਫ਼ ਕਰੀ ਹੋਈ ਤੜਕੇ ਦੀ।
ਠੀਕ ਆ ਬਾਈ।
ਵਜਨ ਸੋਹਣੀ ਸੁਨੱਖੀ ਵਹਿੜ ਬਹੁਤ ਆ। ਦੁੱਧ 18 ਕਿਲੋ ਮੱਝਾਂ ਵਰਗਾ ਦੇਊ ਬਾਈ ਯਾਰ।
ਓਕੇ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ, ਗਰਮੀ ਨਹੀਂ ਮੰਨਦੀ ਫੈਨ।
ਨਾ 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 ਬਈ, ਉਹ ਜਿਹਾ ਕੰਮ ਤਾਂ ਹੈ ਮੱਝਾਂ ਵਰਗੀ ਹੂੰ, ਵਜਨ ਵਜਨ ਬੜਾ ਲੇਵਲ ਬਹੁਤ ਚੰਗਾ ਸੀ ਵਹਿੜ ਨੂੰ।
ਮੱਝ ਨਾਲ ਦਾ ਦੁੱਧ ਦੇ ਦੂ ਕਰਮ ਵਾਲੀ। ਸਹੀ ਗੱਲ ਆ ਬਾਈ। ਤੋਰਾ ਤੂਰਾ ਇੱਕ ਨੰਬਰ, ਲੇਵਾ ਲੂਵਾ ਕਮਾਲ। ਕੀ ਮੁੱਲ ਆ ਫਿਰ ਜਾਇਜ਼?
ਬਾਹਰ ਡਾਕਟਰ ਉਹ ਤਾਂ ਬੈਠ ਸੀ 75,000 ਦੀ, ਅੱਜ ਹੁਣ ਦੇ ਦਾਂਗੇ ਬਸ 57,000 ਰੁਪਏ ਲਵਾਂਗੇ ਜਿਹੜਾ ਆਪਾਂ ਇਹਦਾ।
ਓਕੇ, ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 57,000 ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੇ ਬਾਕੀ ਧਾਰਾਂ ਇਹਦੀਆਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਠੰਡੀ ਬਹੁਤ ਆ ਸਾਗਰ ਹਨਾ?
ਬਾਈ ਠੰਡੀ ਦੀ ਫੁੱਲ ਗਾਰੰਟੀ ਹੋਊ।
ਬੱਚਾ ਐਕਸਪਾਇਰ ਹੋ ਗਿਆ, ਕਰਦੀ ਨਹੀਂ ਹਨਾ?
ਨਾ ਨਾ, ਨਿਆਣਾ ਨੂਣੇ ਦਾ ਕੋਈ ਚੱਕਰ ਨਹੀਂ, ਕੋਈ ਪਾਲਾ ਭਾਵੇਂ ਨਾ ਪਾਲਾ।
ਠੀਕ ਹੈ ਬਾਈ।
ਆਪਾਂ ਤੜਕੇ ਸਾਫ਼ ਕਰੀ, ਆਪਾਂ ਨੂੰ ਦੁੱਧ ਤੇ ਲਿਆ ਕੇ ਵੀ ਦੇ, ਕੋਈ ਚੱਕਰ ਨਹੀਂ, ਫਿਰ ਭਾਅ ਨਹੀਂ ਨਾ ਇਹ ਦੇਣਾ ਉਦੋਂ ਜਿੱਦਾਂ ਦੁੱਧ ਤੇ ਹੈਗੀ ਬਾਈ। ਲੈ।
ਲੈ ਚਵਾਈ ਬੜੀ ਚੰਗੀ ਆ ਨਾ ਬਾਈ।
ਚਵਾਈ ਦੇ ਇੱਕ ਨੰਬਰ ਆ ਬਾਈ, ਇਹਦਾ ਬੋਲਾ ਹੀ ਮਾਰਦੀ ਜਮਾ ਸਾਫ਼ ਕਰੀ ਕਰਕੇ, ਲੈ ਮੋਟਾ ਮੋਟਾ ਚਵਾਈ ਆ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਮਗਰੇ ਥਾਂ ਚਵਾਈ ਦਾ ਡਾਕਟਰ।
ਜਮਾ ਬੌਲਾ ਹੀ ਆ ਲੈ ਬਾਈ, ਚੋਣ ਤਾਂ ਬਾਹਲਾ ਚੰਗਾ ਯਾਰ ਕਰਮ ਵਾਲੀ ਦਾ।
ਹੁਣ ਅਗਲਾ ਜੇਰ ਜੂਰ ਦੀ ਬਾਈ ਸੂਈ ਸਾਈ ਦੀ ਗਾਰੰਟੀ ਹੋਊ, ਐ ਨਹੀਂ ਹੋਊ ਸਵਾਈ ਵੀ ਹੋਊ।
ਓਕੇ।
ਆਪੇ ਬੈੜ ਸੂਈ ਆ, ਉਹ ਨਹੀਂ ਗੱਲ ਹੋਊਗੀ, ਇਹਦਾ ਬਾਅਦ ਚ ਵੱਛੀ ਮਰ ਗਈ। ਜੋ ਵੱਛੀ ਹੁੰਦੀ ਬੈੜੀ ਅੱਜ 75,000 ਦੀ ਡਾਕਟਰ, ਥਣ ਲੇਵਾ ਕਿਹੋ ਜਿਹਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਲੈ ਬਾਈ, ਥਣ ਤਾਂ ਦੇਖ ਇੱਕ
ਨਾ ਚੋਈ ਦਾ ਵੀ ਇਹ ਜਿਹਾ ਥੱਬੇ ਵਾਲੇ ਵਾ ਪਿਆ ਹਜੇ। ਸੋਹਣੀ ਸੁਨੱਖੀ ਬਹੁਤ ਆ, ਦੋਨਾਂ ਪਾਸੇ ਇੱਕੋ ਜਿਹਾ ਲੇਵਾ ਵਿਚਾਰੀ ਨੂੰ।
ਸਹੀ ਗੱਲ ਆ ਬਾਈ।
ਲੈ ਪੁੱਤ ਲੈ।
ਬਾਕੀ ਜਾਨ ਵਾਲੀ ਆ, ਕੋਈ ਲਿੱਸੀ
ਨਾ ਨਾ ਡਾਕਟਰ, ਲੈ ਮੱਝਾਂ ਵਰਗਾ ਥਣ ਲੇਵਾ ਲੱਗਿਆ ਵਾ ਗਾਂ ਨੂੰ।
ਸਹੀ ਗੱਲ ਆ।
ਕੋਈ ਮੈਂ ਲੈਣੀ ਹੋਵੇ 2 ਲੱਖ ਦੀ ਮਿਲਦੀ ਇੰਨੇ ਦੁੱਧ ਵਾਲੀ, ਦੋ ਦੀ ਵੀ ਕੋਈ ਦਿੰਦਾ 18 ਕਿਲੋ ਦੁੱਧ ਵਾਲੀ ਮੈਂ।
ਸਹੀ ਗੱਲ ਆ। ਅੱਗੇ ਆ ਗਈ ਵੀਰੇ ਲਾਸਟ।
ਇਹਦੇ ਬਈ ਅੱਜ 1 ਜਨਵਰੀ ਨੂੰ ਦਿਨ ਪੂਰੇ ਆ, ਮਤਲਬ 5 ਤਰੀਕ ਹੋਈ, 25 26 ਦਿਨ ਪਏ ਆ।
ਓਕੇ।
ਠੀਕ ਆ, ਫਰ ਉਹ ਵੱਡੀ ਬੁੱਢੀ ਦਾ ਅੰਤੀ ਕੋਈ ਨਹੀਂ, 6 ਦੰਦ ਨੇ ਇਹਨਾਂ ਨੂੰ ਮੂੰਹੋਂ ਬਾਈ, ਅਗਲਾ ਪੱਟ ਕੇ ਲੈ ਜੇ।
ਭਾਵੇਂ ਚੈੱਕ ਕਰਾ ਕੇ ਲੈ ਜੇ, ਲਾਉਣ ਵੀ ਲੱਗ ਗਈ ਵਹਿੜ। ਆਪਣੇ ਕੋਲ ਦੂਜਾ ਦਿਨ ਅੱਜ ਆਈ ਨੂੰ। ਥਣਾਂ ਥੁਣਾ ਦੀ ਇੱਕ ਨੰਬਰ, ਥੱਲੇ ਗਾਰੰਟੀ ਵਾਲਾ ਕੰਮ ਹੀ ਆ।
ਠੀਕ ਹੈ।
ਥਣ ਥੁਣ ਬਹੁਤ ਚੰਗਾ, ਠੰਡੀ ਸੀ।
ਕੱਦ ਹੀ ਬਾਹਲਾ ਬਾਈ ਸਾਗਰ।
ਬਾਈ ਯਾਰ ਲੈ, ਦੂਜੇ ਪਾਸੇ ਦਾ ਬੰਦਾ ਦੀਂਹਦਾ ਨਹੀਂ, ਉਹ ਕੰਮ ਹੋਇਆ ਵਾ, ਕਿੱਡੀ ਵਹਿੜ ਆ।
ਬਰਾਬਰ ਖੜਾ ਨਾ, ਸਹੀ ਗੱਲ ਆ, ਸੱਚੀ ਹੀ ਨਹੀਂ ਦੀਂਹਦਾ ਬਾਈ।
ਬਰੀਡ ਬਰੂਡ ਬਾਈ ਇਹਦਾ 25-26 ਕਿਲੋ ਦੁੱਧ ਤਾਂ ਪੂਰਾ ਗਾਰੰਟੀ ਵਾਲਾ। ਦੁੱਧ 30-32 ਕਿਲੋ ਦੇਣਾ, ਫੀਡਿੰਗ ਵਾਲਾ ਲੇਵਾ ਕੱਢੂ, ਥਣ ਥੁਣ ਬਹੁਤ ਨਜਾਇਜ਼ ਚੰਗਾ ਵਹਿੜ ਦਾ।
ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਬਾਈ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਦਿਖਾਤੀ ਉਹਨਾਂ ਦੀ ਵੀਡੀਓ ਪਾਉਣ ਕਰਨਾ ਬੇਗੀ ਠੀਕ ਆ, ਨਹੀਂ ਤਿਆਰ ਕਰਕੇ ਵਹਿੜ ਵੇਚਾਂਗੇ, ਏਡੀ ਵਹਿੜ ਆ।
ਸਹੀ ਗੱਲ ਆ।
ਨਿਕਲਦੀ ਮਸਾਂ, ਲੈ ਫੇਸ ਫੂਸ ਦੇਖ ਬਾਈ।
ਲੈ ਫੇਸ ਫੂਸ ਬੜਾ ਪਿਆਰਾ ਹੈ ਨਾ ਕਰਮ।
ਛੇ ਦੰਦ ਪੱਟ ਕੇ ਲੈ ਜਾ ਲਾ ਮੂੰਹ, ਉਹ ਨਹੀਂ ਗੱਲ।
ਓਕੇ ਬਾਈ, ਛੇ ਦੰਦ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਢਾਂਚਾ ਕਮਾਲ ਦਾ, ਬਰੀਡ ਫੁੱਲ।
ਪੈਰਾਂ ਪੂਰਾਂ ਦੀ ਇੱਕ ਨੰਬਰ ਹੋਊ ਯਾਰ ਸਾਰੇ ਪਾਸੋਂ ਬਾਈ।
ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੰਮੀ ਲੰਮੀ ਬਾਈ, ਬਾਹਲੀ ਵੱਡੀ ਵਹਿੜ ਆ ਯਾਰ। ਲੈ ਲੰਮੀ ਲੰਮੀ ਦਿਖਾ ਦੇ ਕਿੱਡੀ ਆ ਡਾਕਟਰ।
ਸਹੀ ਗੱਲ ਆ। ਕੀ ਮੁੱਲ ਆ ਫਿਰ ਸਾਗਰ?
ਇਹਦਾ ਆਪਾਂ ਫੋਨ ਤੇ ਕਰ ਲਾਂਗੇ ਡਾਕਟਰ।
ਜਾਇਜ਼ ਹੀ ਹੋ?
ਹਾਂ, ਅੱਜ ਦਾ ਜਮਾ ਜਾਇਜ਼ ਹੀ।
ਓਕੇ ਬਾਈ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਅੱਜ ਦੀ ਘੜੀ ਮੁੱਲ ਕੱਚੀਆਂ ਵਾਲਾ ਹੀ ਹੋਣਾ ਕਿ ਨਹੀਂ?
ਹਾਂ, ਜਿਹਦੇ ਤਿਆਰ ਹੋਈ ਬਹੁਤ ਰੁਪਈਆ ਦੀ ਵਹਿੜ ਆ ਬਾਈ ਇਹ ਤਾਂ।
ਮੂੰਹੋਂ ਬੋਲਦੀ ਆ ਯਾਰ ਵਹਿੜ।
ਜੇ ਯਾਰ ਬਾਈ ਜਿੱਡੀ ਗੱਲ ਸੋਚੋ, ਉਦੋਂ ਵੱਡੀ ਨਿਕਲੂਗੀ ਆ ਕੇ ਇੱਥੇ। ਜਿੱਡੀ ਬੰਦਾ ਸੋਚੋ, ਲੰਮੀ ਲੰਮੀ ਸਾਰੇ ਪਾਸੋਂ। ਦਿਲ ਆ ਪਿਕਅਪ ਗੱਡੀ ਵਾਲਾ ਕੰਮ ਵੀ ਉਹਦੇ ਨਾਲੋਂ ਵੀ ਵੱਡੀ ਕੰਮ ਹੈ ਇਹ ਤਾਂ।
ਸਹੀ ਗੱਲ ਆ ਬਾਈ।
ਬਹੁਤ ਵੱਡੀ, ਆਪਣੇ ਕੋਲ ਕੋਈ ਵੀ ਨਹੀਂ ਏਡੀ ਵਹਿੜ।
ਸਹੀ ਆ। ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।